ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। Welcome back to my channel. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈਗਾ ਮਾਰਨਿੰਗ ਦਾ, 8 ਵੱਜ ਚੁੱਕੇ ਸੀਗੇ ਤਾਂ 8 ਵਜੇ ਦਾ ਟਾਈਮ ਹੈ। ਚਾਹ ਪਾਣੀ ਅਸੀਂ ਪੀ ਲਿਆ ਸੀ ਅਤੇ ਹੁਣ ਮੈਂ ਬਣਾਉਣ ਜਾ ਰਹੀ ਹਾਂ ਸਬਜ਼ੀ ਰਾਜਮਾਂਹ ਦੀ। ਰਾਜਮਾਂਹ ਮੈਂ ਰਾਤ ਸੋਕ ਕਰਤੇ ਸੀ ਅਤੇ ਸੁਬਾਹ ਜਦੋਂ ਉੱਠਦੇ ਹਾਂ, ਕਿਚਨ ਵਿੱਚ ਆਉਂਦੇ, ਚਾਹ ਪਾਣੀ ਕਰਦੇ ਤਾਂ ਬੋਇਲ ਕਰਨੇ ਉਹਦੀ ਰੱਖ ਦਿੰਦੀ ਹੁੰਦੀ, ਕਿਉਂਕਿ ਕੁੱਕਰ ਵਿੱਚ ਮੈਂ ਸੋਕ ਕਰਦੀ ਹਾਂ ਅਤੇ ਬਸ ਸੁਬਾਹ ਢੱਕਣ ਲਗਾ ਕੇ ਉਹਦਾ ਗੈਸ ਔਨ ਕਰਕੇ ਬੋਇਲ ਕਰਨੇ ਰੱਖ ਦਿੰਦੀ। ਇੱਕ ਵਿਸਲ 'ਚ ਬੋਇਲ ਹੋ ਜਾਂਦੇ ਨੇ। ਹੁਣ ਬੋਇਲ ਹੋ ਚੁੱਕੇ ਸੀ ਅਤੇ ਇਹਨੂੰ ਲਗਾਉਂਦੇ ਤੜਕਾ, ਸ਼ੁਰੂ ਕਰਦੇ ਹਾਂ ਸਬਜ਼ੀ ਬਣਾਉਣੀ। ਸਬਜ਼ੀ ਬਹੁਤ ਥੋੜ੍ਹੀ ਬਣਾਉਣੀ ਆ ਮੈਂ, ਥੋੜ੍ਹੀ ਮੀਨਸ ਇੰਨੀ ਕੁ ਜਿੰਨੀ ਕੁ ਅਸੀਂ ਇੱਕ ਇੱਕ ਵਾਰ ਤਿੰਨੇ ਜਾਣੇ ਖਾ ਲਈਏ, ਕਿਉਂਕਿ ਮੰਮੀ ਦਵਿੰਦਰ ਵਾਰੀ ਵਾਰੀ ਰਾਜਮਾਂਹ ਖਾਣੇ ਪਸੰਦ ਨਹੀਂ ਕਰਦੇ। ਮੈਨੂੰ ਤਾਂ ਐਂ ਇੱਕ ਵਾਰ ਖਾ ਲੈਣ ਤਾਂ ਵੀ ਠੀਕ ਹੈ। ਅਤੇ ਇਸ ਕਰਕੇ ਮੈਂ ਛੋਟੇ ਕੁੱਕਰ 'ਚ ਹੀ ਬਣਾਊਂ ਕਿਉਂਕਿ ਸਬਜ਼ੀ ਥੋੜ੍ਹੀ ਹੈ। ਜਦੋਂ ਬੱਚੇ ਹੁੰਦੇ ਫਿਰ ਜ਼ਿਆਦਾ ਸਬਜ਼ੀ ਬਣ ਜਾਂਦੀ। ਬੱਚੇ ਪਸੰਦ ਕਰਦੇ ਰਾਜਮਾਂਹ ਚਾਵਲ, ਉਹ ਦੋ ਵਾਰ ਵੀ ਖਾ ਲੈਂਦੇ, ਤਿੰਨ ਵਾਰ ਵੀ ਖਾ ਲੈਂਦੇ ਨੇ, 2 ਦਿਨ ਲਗਾਤਾਰ ਵੀ ਖਾਈ ਜਾਂਦੇ ਰਾਜਮਾਂਹ ਚਾਵਲ। ਪਰ ਫਿਰ ਹੁਣ ਦੇਖਣਾ ਪੈਂਦਾ ਨਾ, ਜਿੰਨੀ ਕੁ ਸਬਜ਼ੀ ਆਪਣੇ ਲੱਗ ਜਾਏ, ਜਿੰਨਾ ਕੁ ਆਪਾਂ ਖਾ ਸਕੀਏ, ਫਿਰ ਉਨੀ ਕੁ ਹੀ ਬਣਾਉਣੀ ਚਾਹੀਦੀ ਹੈ ਚੀਜ਼। ਇਸ ਕਰਕੇ ਮੈਂ ਛੋਟੇ ਕੁੱਕਰ 'ਚ ਹੀ ਬਣਾ ਰਹੀ ਹਾਂ। ਔਰ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦਾ ਉਹ ਨਾ ਕਹਿੰਦੇ ਤੁਹਾਡਾ ਇਹ ਛੋਟਾ ਜਿਹਾ ਕੁੱਕਰ ਬਹੁਤ ਜ਼ਿਆਦਾ ਕਿਊਟ ਹੈ। ਕੁੱਕਰ ਸੱਚੀ ਬਹੁਤ ਕਿਊਟ ਹੈ, ਨਿੱਕਾ ਜਿਹਾ, ਪਰ ਕੰਮ ਬਹੁਤ ਜ਼ਿਆਦਾ ਦਿੰਦਾ। ਇਹ ਕੰਮ ਬਹੁਤ ਕੰਮ ਆਉਂਦਾ। ਮੈਂ ਸਭ ਤੋਂ ਜ਼ਿਆਦਾ ਹੁਣ ਇਸੇ ਕੁੱਕਰ ਨੂੰ ਯੂਜ਼ ਕਰਦੀ। ਇੱਕ ਤਾਂ ਛੋਟਾ, ਬਹੁਤ ਜਲਦੀ ਇਹਦੇ ਵਿੱਚ ਚੀਜ਼ ਬਣ ਜਾਂਦੀ। ਬਾਕੀ ਅਸੀਂ ਹੁਣ ਤਿੰਨ ਜਾਣੇ ਰਹਿ ਗਏ, ਮੈਨੂੰ ਲੱਗਦਾ ਇਹ ਜ਼ਿਆਦਾ ਕੰਮ ਆ ਜਾਂਦਾ। ਇਹ ਕੁੱਕਰ ਮੈਂ ਉਦੋਂ ਲਿਆ ਸੀ ਜਦ ਮੈਂ ਵੇਟ ਲੋਸ ਕਰਨਾ ਸ਼ੁਰੂ ਕੀਤਾ ਸੀ। ਮੈਨੂੰ ਆਪਣੀ ਸਬਜ਼ੀ ਬਣਾਉਣੀ ਇਹਦੇ ਵਿੱਚ ਬੜੀ ਈਜ਼ੀ ਲੱਗਦੀ ਸੀ, ਕਿਉਂਕਿ ਵੱਡੇ ਕੁੱਕਰ ਵਿੱਚ ਕੌਲੀ ਸਬਜ਼ੀ ਦੀ ਜਾਂ ਦੋ ਕੌਲੀ ਸਬਜ਼ੀ ਦੀ ਬਣਾਉਣੀ ਬੜੀਆਂ ਲੱਗਦਾ ਵੀ ਇੰਨਾ ਵੱਡੇ ਕੁੱਕਰ 'ਚ ਮੈਂ ਥੋੜ੍ਹੀ ਸਬਜ਼ੀ ਕਿਵੇਂ ਬਣਾਵਾਂ। ਫਿਰ ਉਦੋਂ ਮੈਨੂੰ ਇਹ ਖਰੀਦਣਾ ਪਿਆ ਸੀ ਕੁੱਕਰ ਛੋਟਾ ਜਿਹਾ, ਪਰ ਇਹ ਯੂਜ਼ ਬਹੁਤ ਹੁੰਦਾ। ਆਲੂ ਉਬਾਲਣੇ, ਪਾਲਕ ਉਬਾਲਣੇ, ਕੋਈ ਦਾਲ ਸਬਜ਼ੀ ਤੁਸੀਂ ਬੋਇਲ ਕਰਨੀ ਹੈ, ਦਾਲ ਵਗੈਰਾ ਬਣਾਉਣੀ, ਬੜੀ ਜਲਦੀ 5 ਮਿੰਟਾਂ ਵਿੱਚ ਹੀ ਆਪਣਾ ਕੰਮ ਹੋ ਜਾਂਦਾ ਇਹਦੇ ਵਿੱਚ। ਇੱਧਰ ਮਸਾਲਾ ਬਣ ਚੁੱਕਿਆ ਸੀ, ਇਹਦੇ ਵਿੱਚ ਮੈਂ ਪਾ ਰਹੀ ਸੀ ਹੁਣ ਮਸਾਲੇ: ਨਮਕ, ਮਿਰਚ, ਹਲਦੀ, ਗਰਮ ਪਾਊਡਰ, ਧਨੀਆ ਮਸਾਲਾ, ਦੇਗੀ ਮਿਰਚ ਕਲਰ ਵਾਸਤੇ ਪਾਉਂਗੀ ਥੋੜ੍ਹੀ ਜਿਹੀ। ਮਸਾਲਾ ਅੱਛੀ ਤਰ੍ਹਾਂ ਜਦੋਂ ਡਰਾਈ ਹੋ ਗਿਆ, ਫਿਰ ਇਹਦੇ ਵਿੱਚ ਪਾ ਦਾਂਗੇ ਰਾਜਮਾਂਹ। ਰਾਜਮਾਂਹ ਵਾਲਾ ਪਾਣੀ ਪਾਉਂਗੀ ਪਹਿਲਾਂ, ਜਿਹੜਾ ਰਾਜਮਾਂਹ ਦੇ ਵਿੱਚ ਬੋਇਲ ਹੋਇਆ ਹੋਇਆ। ਉਸ ਤੋਂ ਬਾਅਦ ਐਕਸਟਰਾ ਪਾਣੀ ਐਡ ਕਰਨਾ ਹੋਇਆ ਤਾਂ ਬਾਅਦ ਵਿੱਚ ਕਰੂੰਗੀ। ਇੱਦਾਂ ਮੈਨੂੰ ਹੁੰਦਾ ਕਿ ਸਬਜ਼ੀ ਨਾ ਮੋਰਨਿੰਗ ਵਿੱਚ ਬਣਾ ਕੇ ਰੱਖਦਾ ਮੈਂ, ਅਤੇ ਹੁਣ ਇਹ ਸਬਜ਼ੀ ਚਾਹੇ ਅਸੀਂ ਦੁਪਹਿਰੇ ਯੂਜ਼ ਕਰੀਏ, ਬਚ ਗਈ ਤਾਂ ਸ਼ਾਮ ਨੂੰ ਯੂਜ਼ ਕਰਾਂਗੇ, ਪਤਾ ਨਹੀਂ ਹੁਣ ਜਿਵੇਂ ਵੀ ਹੋਊਗਾ। ਪਰ ਮੈਨੂੰ ਇਹ ਆਦਤ ਜੇ ਸਬਜ਼ੀ ਬਣਾਉਣੀ ਆ ਤਾਂ ਸਵੇਰੇ ਉੱਠਦੇ ਮੈਨੂੰ ਹੁੰਦਾ ਸਬਜ਼ੀ ਟਾਈਮ 'ਤੇ ਬਣ ਜੇ, ਬਾਕੀ ਮੇਰਾ ਕੰਮ ਚਾਹੇ ਬਾਅਦ ਵਿੱਚ ਹੋ ਜੇ, ਪਰ ਸਬਜ਼ੀ ਟਾਈਮ 'ਤੇ ਬਣਨੀ ਚਾਹੀਦੀ ਹੈ। ਸਬਜ਼ੀ ਬਣ ਕੇ ਤਿਆਰ ਆ ਰਾਜਮਾਂਹ ਦੀ। ਮੈਨੂੰ ਨਾ ਡੋਂਗੇ ਵਿੱਚ ਕੱਢਤਾ, ਕੁੱਕਰ ਖਾਲੀ ਕਰਕੇ ਮੈਂ ਵਾਸ਼ ਕਰਤਾ। ਇੰਨੀ ਕੁ ਸਬਜ਼ੀ ਮੈਂ ਬਣਾਈ ਹੈ ਤਾਂ ਕਿ ਇੱਕ ਇੱਕ ਵਾਰ ਸਾਰੇ ਖਾ ਲੈਣਗੇ। ਫਿਰ ਮੰਮੀ ਅਤੇ ਦਵਿੰਦਰ ਵਾਰੀ ਵਾਰੀ ਰਾਜਮਾਂਹ ਨਹੀਂ ਖਾਂਦੇ, ਇੱਕ ਵਾਰ ਖਾ ਲੈਣ, ਮੈਨੂੰ ਲੱਗਦਾ ਤਾਂ ਵੀ ਬਹੁਤ ਆ। ਸਬਜ਼ੀ ਇਹ ਖਤਮ ਹੋ ਜੇ, ਲੇਖੇ ਲੱਗ ਜੇ, ਹੈ ਨਾ, ਬਣੀ ਕੰਮ ਆ ਜੇ। ਬਹੁਤ ਘੱਟ ਪਸੰਦ ਕਰਦੇ, ਮੰਮੀ ਅਤੇ ਦਵਿੰਦਰ ਪਸੰਦ ਨਹੀਂ ਕਰਦੇ ਹੈਗੇ ਰਾਜਮਾਂਹ। ਚਾਵਲ ਨਾਲ ਬਣਾ ਲਓ ਫਿਰ ਤਾਂ ਪਸੰਦ ਕਰ ਲੈਂਦੇ ਨੇ। ਦੇਖੂੰਗੀ ਦੁਪਹਿਰੇ ਮੈਂ ਚਾਵਲ ਬਣਾ ਲੂੰਗੀ।
ਸਬਜ਼ੀ ਮੈਂ ਬਣਾ ਤੀ ਸੀ, ਹੁਣ ਅੱਗੇ ਰੂਮ ਵਿੱਚ ਚੱਕ ਚਕਈਆ ਕਰਦੇ ਆ, ਹੈ ਨਾ, ਆਪਾਂ ਇੱਦਾਂ ਕਹਿੰਦੇ ਹਾਂ, ਚੱਕ ਚਕਈਆ ਕਰਨ ਵਾਲਾ ਪਿਆ ਮੇਰਾ। ਮੇਰੇ ਵੀ ਬਿਸਤਰੇ ਵਗੈਰਾ ਚੱਕਣ ਵਾਲੇ ਪਏ ਸੀ, ਕਿਉਂਕਿ ਦਵਿੰਦਰ ਬੈਠੇ ਹੁੰਦੇ ਨੇ ਰਜਾਈ ਵਿੱਚੋਂ, ਥੋੜ੍ਹਾ ਲੇਟ ਉੱਠਦੇ ਨੇ, ਕਿਉਂਕਿ ਕੰਮ ਨਹੀਂ ਹੁੰਦਾ ਸੁਬਾਹ ਸੁਬਾਹ ਕੋਈ। ਉਹ ਚਾਹ ਪੀ ਕੇ ਰਜਾਈ 'ਚ ਬੈਠ ਕੇ ਚਾਹ ਪੀਂਦੇ ਨੇ ਅਤੇ ਰਜਾਈ 'ਚ ਹੀ ਬੈਠੇ ਰਹਿੰਦੇ ਨੇ। ਫਿਰ ਜੋ ਉੱਠਦੇ ਨੇ, ਫਿਰ ਉਸ ਤੋਂ ਬਾਅਦ ਮੈਂ ਆਪਣਾ ਆਹ ਬੈਡਰੂਮ ਸੈੱਟ ਕਰਦੀ ਹੁੰਦੀ ਹੈਗੀ। ਅਤੇ ਕਰਦੇ ਹਾਂ ਇਹਦੀ ਸੈਟਿੰਗ ਤਾਂ ਕਿ ਵਧੀਆ ਲੱਗੇ ਤਾਂ ਖਿੱਲਰਿਆ ਬੁਰਾ ਨਹੀਂ ਬੁਰਾ ਲੱਗਦਾ ਫਿਰ। ਰਜਾਈ ਨੂੰ ਅੱਛੀ ਤਰ੍ਹਾਂ ਤਹਿ ਲਗਾ ਕੇ ਇੱਥੇ ਹੀ ਰੱਖ ਦਾਂਗੀ। ਵੈਸੇ ਮੈਨੂੰ ਬੈੱਡ 'ਤੇ ਪਈ ਮੈਨੂੰ ਅੱਛੀ ਨਹੀਂ ਲੱਗਦੀ ਹੈਗੀ ਰਜਾਈ, ਮੈਨੂੰ ਐਂ ਹੁੰਦਾ ਬੈੱਡ ਖਾਲੀ ਹੋਵੇ। ਪਰ ਉਹ ਆ ਨਾ, ਮੌਸਮ ਠੰਡਾ ਥੋੜ੍ਹਾ ਜਿਹਾ, ਫਿਰ ਕਈ ਵਾਰ ਐਂ ਹੁੰਦਾ ਦਿਨੇ ਦਵਿੰਦਰ ਨੂੰ ਟਾਈਮ ਹੋਵੇ ਜੇ ਕਦੇ ਤਾਂ ਕਹਿ ਦਿੰਦੇ ਨੇ, ਇਹ ਵੀ ਰਜਾਈ ਵਿੱਚ ਲੇਟ ਜਾਂਦੇ। ਮੈਂ ਬਹੁਤ ਘੱਟ ਲੇਟਦੀ ਹਾਂ, ਜਦੋਂ ਬਿਲਕੁਲ ਐਂ ਹੋਵੇ ਵੀ ਹੁਣ ਮੈਂ ਫਰੀ ਹਾਂ, ਜ਼ਿਆਦਾ ਠੰਡ ਚੜ੍ਹ ਗਈ, ਤਾਂ ਉਦੋਂ ਮੈਂ ਰਜਾਈ ਯੂਸ ਕਰਦੀ ਹਾਂ। ਨਹੀਂ, ਮੈਂ ਕੋਸ਼ਿਸ਼ ਹੁੰਦੀ ਰਜਾਈ 'ਚ ਨਾ ਵੜਾਂ ਦਿਨੇ, ਕਿਉਂਕਿ ਫਿਰ ਕੋਈ ਕੰਮ ਕਰਨਾ ਹੁੰਦਾ ਨਾ, ਫਿਰ ਨਿਕਲਣਾ ਰਜਾਈ ਵਿੱਚੋਂ ਬੜਾ ਹੀ ਔਖਾ ਲੱਗਦਾ। ਇਹ ਬੈੱਡ ਦੀ ਹੋ ਗਈ ਸੈਟਿੰਗ। ਫਿਰ ਇਸ ਤੋਂ ਬਾਅਦ ਨਾ ਆਪਣੇ ਰੂਮ ਦੀ ਮੈਂ ਕਰੂੰਗੀ ਡਸਟਿੰਗ। ਠੰਡ ਕਰਕੇ ਤਾਂ ਬਹੁਤ ਜ਼ਿਆਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ, ਪਰ ਜਿੰਨੀ ਕੁ ਜਗ੍ਹਾ ਆਪਣੀ ਗੰਦੀ ਹੁੰਦੀ ਆ, ਜ਼ਿਆਦਾ ਯੂਸ ਹੁੰਦੀ, ਜਿੱਥੇ ਦਿਨੇ ਆਪਾਂ ਬੈਠਦੇ ਹਾਂ ਨਾ, ਸਾਰਾ ਟਾਈਮ ਸਪੈਂਡ ਕਰਦੇ ਹਾਂ, ਫਿਰ ਉੱਥੇ ਤਾਂ ਇਹ ਹੁੰਦਾ ਵੀ ਸਫਾਈ ਹੋਵੇ ਔਰ ਕਰਨੀ ਵੀ ਚਾਹੀਦੀ ਆ ਉਨੀ ਕੁ ਤਾਂ। ਬਾਕੀ ਰੂਮਸ ਇੰਨੇ ਜ਼ਿਆਦਾ ਯੂਸ ਨਹੀਂ ਹੁੰਦੇ, ਉਹ ਹਾਲੇ ਮੈਂ ਨਹੀਂ ਕਰਦੀ ਹੈਗੀ ਪਈ ਠੰਡ ਆ, ਦਿਲ ਨਹੀਂ ਕਰਦਾ, ਠੰਡ ਵਿੱਚ ਨਹੀਂ ਕੰਮ ਬਣਦਾ ਹੈਗਾ, ਉਨਾ ਕੁ ਬਣਦਾ ਜਿੱਦੇ ਮੈਨੂੰ ਸਰਦਾ ਨਹੀਂ ਗਾ। ਸੋ ਅੱਜ ਮੈਂ ਸਿਰਫ ਆਪਦੇ ਰੂਮ ਦੀ ਹੀ ਡਸਟਿੰਗ ਕਰੂੰਗੀ, ਡਰੈਸਿੰਗ ਰੂਮ ਦੀ ਕਰ ਲੂੰਗੀ, ਬਾਥਰੂਮ ਦੀ ਕਰ ਲੂੰਗੀ, ਬਸ ਇੰਨੀ ਕੁ ਕਰੂੰ ਜਿੰਨਾ ਕੁ ਏਰੀਆ ਲਾਈਕ ਅਸੀਂ ਜਗ੍ਹਾ ਯੂਸ ਕਰਦੇ ਹਾਂ। ਔਰ ਵੈਸੇ ਵੀ ਜ਼ਿਆਦਾ ਡਸਟ ਆਉਂਦੀ ਵੀ ਨਹੀਂ, ਐਵੇਂ ਕੱਪੜੇ ਮਾਰੇ ਦਾ ਵੀ ਨਹੀਂ ਫਾਇਦਾ, ਠੰਡ 'ਚ ਆਪਦਾ ਵੀ ਦਿਲ ਨਹੀਂ ਕਰਦਾ, ਦੋਨੇ ਗੱਲਾਂ ਹੀ ਹੋ ਜਾਂਦੀਆਂ ਨੇ। ਹਾਲੇ ਖਾਣਾ ਅਸੀਂ ਖਾਣਾ ਸੀ, ਹਾਲੇ ਮੇਰੇ ਕੋਲ ਟਾਈਮ ਸੀਗਾ ਅਤੇ ਮੈਂ ਹਜੇ ਨਹਾ ਵੀ ਨਹੀਂ ਸਕਦੀ ਸੀ, ਕਿਉਂਕਿ ਫਿਰ ਮੈਨੂੰ ਐਂ ਹੁੰਦਾ ਜੇ ਮੈਂ ਨਹਾਉਣ ਲੱਗ ਗਈ, ਦਵਿੰਦਰ ਆਈ ਨਹੀਂ ਪਤਾ ਕਹਿ ਦੇਣ ਵੀ ਖਾਣਾ, ਦੇਖੋ ਫਿਕਸ ਟਾਈਮ ਨਹੀਂ ਹੁੰਦਾ, ਖਾਣਾ ਮੈਂ ਤਿਆਰ ਕਰਕੇ ਰੱਖ ਦਿੰਦੀ ਹਾਂ। ਕਈ ਵਾਰ ਤਾਂ ਮੈਨੂੰ ਹੁੰਦਾ ਵੀ ਮੈਂ ਟਾਈਮ ਨਾਲ ਵਿਹਲੀ ਹੋ ਕਿਚਨ 'ਚੋਂ, ਫਿਰ ਮੈਂ ਪਹਿਲਾਂ ਹੀ ਨਹਾ ਲੈਂਦੀ। ਕਈ ਵਾਰ ਮੈਨੂੰ ਐਂ ਲੱਗਦਾ ਵੀ ਖਾਣੇ ਦਾ ਟਾਈਮ ਹੋਇਆ ਪਿਆ, ਦਵਿੰਦਰ ਆਈ ਨਹੀਂ ਪਤਾ ਕਦੋਂ ਕਹਿ ਦੇਣ ਖਾਣਾ ਲਿਆਓ, ਖਾਣਾ ਬਣਾ ਲਓ, ਹੈ ਨਾ। ਫਿਰ ਮੈਂ ਉਸ ਤੋਂ ਬਾਅਦ ਫਿਰ ਹੀ ਮੈਂ ਨਹਾਉਂਦੀ ਹੁੰਦੀ ਹਾਂ ਵੀ ਚਲੋ ਖਾਣਾ ਵਗੈਰਾ ਸਾਰਾ ਬਣਾ ਕੇ, ਕਿਚਨ ਦਾ ਕੰਮ ਫਿਨਿਸ਼ ਕਰਕੇ ਫਿਰ ਨਹਾਉਂਦੀ ਹੁੰਦੀ ਹਾਂ। ਇਸ ਕਰਕੇ ਕਈ ਵਾਰ ਫਿਰ ਮੈਨੂੰ ਐਂ ਹੁੰਦਾ ਵੀ ਟਾਈਮ ਨਾ ਵੇਸਟ ਕਰਾਂ, ਜੇ ਕੋਈ ਟਾਈਮ ਹੈਗਾ ਤਾਂ ਆਪਣੇ ਕੋਲ ਇਨ ਬਿਟਵੀਨ ਕਿਸੇ ਵੀ ਕੰਮ ਦੇ ਵਿੱਚ ਤਾਂ ਕੋਈ ਨਾ ਕੋਈ ਕੰਮ ਹੋ ਜੇ, ਵੀ ਟਾਈਮ ਨਾ ਆਪਾਂ ਬੈਠ ਕੇ ਵੇਸਟ ਕਰੀਏ, ਕੋਈ ਨਾ ਕੋਈ ਕੰਮ ਹੋ ਜੇ। ਸੋ ਮੈਂ ਕਿਹਾ ਚਲੋ ਮੈਂ ਡਸਟਿੰਗ ਹੀ ਕਰ ਲੈਂਦੀ ਹਾਂ ਆਪਦੇ ਰੂਮ ਦੀ। ਅਤੇ ਡਸਟਿੰਗ ਕਰਨ ਤੋਂ ਬਾਅਦ ਨਾ ਰੂਮ ਦੀ ਮੈਂ ਡਸਟਿੰਗ ਕਰ ਲਈ ਸੀ ਅਤੇ ਹੁਣ ਜਿਹੜੀ ਪਰਦਿਆਂ ਵਾਲੀ ਪਾਈਪ ਹੈ ਉੱਪਰ, ਇਹ ਸਾਫ਼ ਕਰਨੀ ਹੈ ਮੈਂ। ਥੋੜ੍ਹੇ ਦਿਨਾਂ ਬਾਅਦ ਇਹ ਵੀ ਕਰਨੀ ਪੈਂਦੀ ਹੈ ਸਾਫ਼, ਕਿਉਂਕਿ ਇਹਦੇ ਉੱਪਰ ਨਾ ਡਸਟ ਰੁਕ ਜਾਂਦੀ, ਫਿਰ ਉਹੀ ਡਸਟ ਸਾਰੀ ਨੀਚੇ ਗਿਰਦੀ ਹੈਗੀ। ਇਹ ਵੀ ਕੱਪੜੇ ਨਾਲ ਸਾਫ਼ ਕਰ ਦੂੰਗੀ।
ਹਰ ਵਾਰ ਤਾਂ ਨਹੀਂ ਮੈਂ ਕਰਦੀ ਜੋ ਡਸਟਿੰਗ ਹੁੰਦੀ ਹੈ, ਕਾਫੀ ਦਿਨਾਂ ਬਾਅਦ ਫਿਰ ਕਰਨੀ ਪੈਂਦੀ। ਉੱਪਰ ਡਸਟ ਅੱਖਾਂ ਨੂੰ ਦਿਖਣ ਲੱਗ ਜਾਂਦੀ ਹੈ, ਫਿਰ ਵੀ ਡਸਟ ਰੁਕੀ ਪਈ ਆ। ਕੱਪੜਾ ਮਾਰੋ, ਚਲੋ ਸਾਫ਼ ਹੋਏ ਸਾਰੇ। 2 ਮਿੰਟ ਦੀ ਗੱਲ ਹੁੰਦੀ ਹੈ ਬਸ, ਆਪਣੀ ਘੋਲ ਹੀ ਵੱਡੀ ਹੁੰਦੀ ਕਿਸੇ ਵੀ ਕੰਮ ਕਰਨ ਨੂੰ। ਕੰਮ ਕਰਨਾ ਕੋਈ ਵੀ ਔਖਾ ਨਹੀਂ ਹੁੰਦਾ ਹੈਗਾ। ਐਂ ਲਾ ਲਓ ਵੀ ਆਪਾਂ ਘੋਲ ਕਰ ਜਾਂਦੇ ਹੈਗੇ, ਕੰਮ ਦੀ ਘੋਲ ਨਹੀਂ ਕਰਨੀ ਚਾਹੀਦੀ ਹੈਗੀ। ਕੋਈ ਗੱਲ ਕੰਮ ਕਰਨ ਦੀ ਘੋਲ ਬਹੁਤ ਹੁੰਦੀ ਹੈ, ਪਰ ਜਦੋਂ ਆਪਾਂ ਕੰਮ ਕਰ ਲੈਂਦੇ ਹਾਂ, ਫਿਰ ਆਪਾਂ ਨੂੰ ਐਂ ਹੁੰਦਾ ਵੀ ਇਹ ਤਾਂ ਕੰਮ ਇੰਨੇ ਕੁ ਟਾਈਮ ਦਾ ਸੀ ਅਤੇ 1 ਮਿੰਟ ਦਾ, ਇੱਕ 2 ਮਿੰਟ ਦਾ ਕੰਮ ਸੀ, ਆਪਾਂ ਊਈਂ ਘੋਲ ਕਰੀ ਜਾਂਦੇ ਸੀਗੇ। ਜਿਹੜੀ ਵਿੰਡੋ ਦੇ ਉੱਪਰ ਥੋੜ੍ਹੀ ਜਗ੍ਹਾ ਨਾ, ਲੱਕੜ ਹੈਗੀ, ਸਪੇਸ ਆ, ਉੱਥੇ ਵੀ ਮੈਂ ਮਾਰਤਾ ਕੱਪੜਾ, ਕਿਉਂਕਿ ਉੱਥੇ ਵੀ ਡਸਟ ਰੁਕ ਜਾਂਦੀ ਹੈ। ਵੈਸੇ ਤਾਂ ਹੈਲਪਰ ਵਿੰਡੋ ਸਾਫ਼ ਕਰਦੀ ਆ, ਪਰ ਇੱਕ ਵਾਰ ਮੈਂ ਵੀ ਕੱਪੜਾ ਮਾਰਤਾ। ਪਰ ਉਹ ਪਰਦਿਆਂ ਵਾਲੀ ਪਾਈਪਸ ਨਹੀਂ ਸਾਫ਼ ਕਰਦੀ, ਨਾ ਮੈਂ ਉਹਨੂੰ ਕਹਿੰਦੀ, ਇਹ ਤਾਂ ਮੈਂ ਆਪ ਹੀ ਕਰਦੀ ਹੁੰਦੀ ਹਾਂ। ਇਹ ਪਾਈਪਸ ਹੋ ਗਈਆਂ ਸਾਫ਼, ਪਰਦੇ ਫੇਰ ਲਗਾ ਦੂੰਗੀ। ਪਰਦੇ ਵੀ ਮੈਨੂੰ ਐਂ ਹੁੰਦਾ ਵੀ ਇੱਕ ਪ੍ਰੋਪਰ ਵੇ ਨਾਲ ਲੱਗੇ ਹੋਣ, ਇਹ ਨਾ ਹੋਣ ਇੱਕ ਪਾਸੇ ਪਰਦਾ ਜ਼ਿਆਦਾ ਖੁੱਲ੍ਹਿਆ ਹੋਇਆ ਹੋਵੇ, ਇੱਕ ਪਾਸੇ ਵਾਲ ਇਕੱਠੇ ਹੋਏ ਪਏ ਹੋਣ, ਹੈ ਨਾ।
ਟਾਈਮ ਹੋ ਰਿਹਾ 11 ਵਜੇ ਦਾ। ਹੁਣ ਮੈਂ ਮਸ਼ੀਨ ਔਨ ਕਰਕੇ ਆਈ ਹਾਂ। 11 ਵਜੇ ਲਾਈਟ ਆਈ ਹੈ, 8 ਵਜੇ ਲਾਈਟ ਗਈ, ਹੁਣ 11 ਵਜੇ ਆਈ ਹੈ। ਮੌਸਮ ਵੀ ਥੋੜ੍ਹਾ ਸਾਫ਼ ਜਿਹਾ ਲੱਗ ਰਿਹਾ, ਧੁੱਪ ਤਾਂ ਕੋਈ ਸ਼ੋਰ ਨਹੀਂ ਨਿਕਲੂ ਨਾ ਨਿਕਲੂ, ਪਰ ਕੱਪੜੇ ਤਾਂ ਫਿਰ ਧੋਣੇ ਪੈਣਗੇ। ਹੁਣ ਚਾਨਣਾ ਜਿਹਾ ਦਿਨ ਲੱਗ ਰਿਹਾ ਅੱਜ ਖੁੱਲ੍ਹਾ ਜਿਹਾ, ਕੱਪੜੇ ਧੋ ਦਾਂ। ਹੁਣ ਮਸ਼ੀਨ ਔਨ ਕੀਤੀ ਹੈ 11 ਵਜੇ, 11 ਤੋਂ 12, 12:30 ਵਜੇ ਤੱਕ ਮੇਰਾ ਲੋਡ ਕੰਪਲੀਟ ਹੋਊਗਾ, ਵਾਸ਼ ਹੋਣਗੇ ਕੱਪੜੇ, 12:30 ਵਜੇ ਵੱਜ ਜਾਣਗੇ। ਹਾਂ, ਕਿਉਂਕਿ ਸੁੱਕਦੇ ਸੁੱਕਣਗੇ, 2-3 ਦਿਨ ਆਰਾਮ ਨਾਲ ਸੁੱਕਣ 'ਤੇ ਲੱਗ ਜਾਂਦੇ ਨੇ ਕੱਪੜਿਆਂ ਨੂੰ। ਕੱਪੜੇ ਆਪਾਂ ਨੂੰ ਡੇਲੀ ਚਾਹੀਦੇ ਹੁੰਦੇ ਨੇ, ਹੈ ਨਾ। ਮਸ਼ੀਨ ਕਰਤੀ ਔਨ। ਲਾਈਟ ਦਾ ਬਹੁਤ ਘੱਟ ਲੱਗਦਾ, 8 ਵਜੇ ਦੀ ਗਈ, 11 ਵਜੇ ਆਈ। ਹੁਣ ਕਿੰਨੇ ਕੰਮ ਬਣ ਜਾਣ 3 ਘੰਟਿਆਂ ਵਿੱਚ। ਚਲੋ।
ਅਤੇ ਹੁਣ ਕੱਪੜੇ ਧੋਤੇ ਗਏ ਸੀ ਅਤੇ ਪਾ ਰਹੀ ਸੁੱਕਣੇ ਕੱਪੜੇ ਨਾ। ਪਹਿਲਾਂ ਤਾਂ ਲਾਈਟ ਲੇਟ ਆਈ ਹੈ, 11 ਵਜੇ ਮੈਂ ਲੋਡ ਕਰੇ ਨੇ ਕੱਪੜੇ, ਮਸ਼ੀਨ ਔਨ ਕਰੀ ਹੈ 11 ਵਜੇ। 11 ਤੋਂ 12, 12:30 ਦਾ ਇਹ ਟਾਈਮ ਆ, 12:30 ਸਹੀ ਧੋਤੇ ਗਏ ਨੇ। ਡੇਢ ਘੰਟਾ ਮਸ਼ੀਨ ਲਗਾਉਂਦੀ ਹੈ। ਟਾਈਮ ਉਹਦਾ ਹੁੰਦਾ 1 ਘੰਟਾ 10 ਮਿੰਟ ਦਾ ਸਰਕਲ ਹੁੰਦਾ, ਪਰ 1 ਘੰਟਾ 10 ਮਿੰਟ ਤੋਂ ਵੱਧ ਹੀ ਟਾਈਮ ਲਗਾਉਂਦੀ ਹੈ। ਡੇਢ ਘੰਟਾ ਆਰਾਮ ਨਾਲ ਲੱਗ ਜਾਂਦਾ ਮਸ਼ੀਨ ਦਾ ਸਰਕਲ ਕੰਪਲੀਟ ਹੋਣ ਵਿੱਚ। ਅਤੇ ਹੁਣ 12:30 ਵਜੇ ਕੱਪੜੇ ਸੁੱਕਣ ਪਾ ਰਹੇ। ਮੈਨੂੰ ਨਾ ਇੰਨੀ ਕਾਹਲੀ ਹੋਈ ਪਈ ਸੀ, ਮੈਂ ਜਾਂਦੀ ਸੀ ਟਾਈਮ ਦੇਖਦੀ ਸੀ ਕਿੰਨਾ ਰਹਿ ਗਿਆ, ਕਿੰਨਾ ਟਾਈਮ ਰਹਿ ਗਿਆ। ਮੈਨੂੰ ਐਂ ਸੀ ਧੁੱਪ ਨਿਕਲੇ ਵੀ ਧੁੱਪ ਨਾ ਜਾਈ ਜਾਂਦੀ ਹੈ ਧੁੱਪ ਨਾ, ਵੀ ਕੱਪੜੇ ਸੁੱਕਣ। ਮੇਰਾ ਐਂ ਦਿਲ ਕਰਦਾ ਸੀ ਅੱਧ ਵਿਚਾਲੇ ਮਸ਼ੀਨ ਖੋਲ੍ਹ ਕੇ ਕੱਪੜੇ ਕੱਢ ਲਾਂ ਵਿੱਚੋਂ। ਚਲੋ, ਪਰ ਉਹ ਜਦੋਂ ਸਰਕਲ ਕੰਪਲੀਟ ਹੋਇਆ ਫਿਰ ਹੀ ਆਪਾਂ ਕੱਪੜੇ ਕੱਢ ਸਕਦੇ ਹਾਂ, ਕਿਉਂਕਿ ਮੈਨੂੰ ਐਂ ਸੀ ਹਾਏ ਧੁੱਪ ਆ ਗਈ, ਧੁੱਪ ਆ ਗਈ, ਮੈਂ ਤਾਂ ਕੱਪੜੇ ਨਹੀਂ ਧੋ ਕੇ ਸੁੱਕਣੇ ਪਾਏ ਹਾਲੇ, ਹੁਣ ਨੂੰ ਤਾਂ ਇੰਨੇ ਸੁੱਕ ਜਾਂਦੇ, ਅੱਧੇ ਸੁੱਕ ਜਾਂਦੇ। ਮੈਂ ਤਾਂ ਕਾਹਲੀ ਹੋਈ ਪਈ ਸੀ ਮੈਨੂੰ। ਅਤੇ ਜਿਹੜੇ ਕੱਪੜੇ ਮੈਂ ਉਤਾਰ ਰਹੀ ਹੁਣ ਪਹਿਲਾਂ ਵਾਲੇ, ਇਹ ਪਹਿਲਾਂ ਵਾਲੇ ਸੀ, ਮੈਂ ਧੁੱਪੇ ਲਿਆ ਕੇ ਪਾਤੇ ਸੀਗੇ। ਸੋ ਤਾਂ ਸੁੱਕੇ ਪਏ ਸੀ, ਥੋੜ੍ਹੇ ਠੰਡੇ ਜਿਹੇ ਸੀ ਲੱਗ ਰਹੇ ਸੀਗੇ। ਇਹ ਮੈਂ ਧੁੱਪੇ ਲਿਆ ਕੇ ਪਾਤੇ ਵੀ ਚਲੋ ਥੋੜ੍ਹੀ ਜਿਹੀ ਧੁੱਪ ਇਹਨਾਂ ਨੂੰ ਲੱਗ ਜੂ, ਨਿੱਘੇ ਜਿਹੇ ਹੋ ਜਾਣਗੇ। ਜਿਹੜੇ ਹੁਣ ਧੋਤੇ ਨੇ ਉਹ ਸੁੱਕਣੇ ਪਾ ਰਹੀ ਹਾਂ। ਮੈਂ ਮਸ਼ੀਨ ਪਹਿਲਾਂ ਹੀ ਔਨ ਕਰ ਦਿੰਦੀ, ਪਰ ਉਹੀ ਗੱਲ, ਸੁਬਾਹ ਨਾ 8 ਵਜੇ ਲਾਈਟ ਚਲੀ ਜਾਂਦੀ ਹੈ। 8 ਵਜੇ ਦੀ ਗਈ, 11 ਵਜੇ ਆਈ ਹੈ। ਬਹੁਤ ਕੱਟ ਲੱਗਦਾ ਲਾਈਟ ਦਾ, ਨਹੀਂ ਤਾਂ ਮੈਂ ਪਹਿਲਾਂ ਹੀ ਔਨ ਕਰ ਦਿੰਦੀ, ਹੁਣ ਨੂੰ ਤਾਂ ਕਦ ਦੇ ਧੋਤੇ ਜਾਂਦੇ। ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਹੁਣ ਮੈਂ ਲੈ ਕੇ ਆਈ ਹਾਂ ਪਾਣੀ ਦਾ ਗਲਾਸ, ਪਾਣੀ ਪੀਵਾਂਗੇ। ਨਾਲੇ ਮਟਰ ਲਿਆਂਦੇ ਪਏ ਨੇ ਬਾਹਰ, ਧੁੱਪੇ ਬਹਿ ਕੇ ਮਟਰ ਕੱਢਾਂਗੇ। ਧੁੱਪੇ ਬਹਿ ਕੇ ਨਾ ਕੰਮ ਕਰਨ ਦਾ ਬਹੁਤ ਲਾਈਕ ਮਜ਼ਾ ਵੀ ਆਉਂਦਾ ਅਤੇ ਕੰਮ ਕਰਨ ਦਾ ਕਰਨਾ ਵਧੀਆ ਵੀ ਲੱਗਦਾ ਧੁੱਪ 'ਚ, ਅਤੇ ਕੰਮ ਹੋ ਵੀ ਈਜ਼ੀਲੀ ਜਾਂਦਾ, ਹੱਥ ਵੀ ਆਪਣੇ ਵਧੀਆ ਤੇਜ਼ ਚੱਲਦੇ ਨੇ ਧੁੱਪੇ।
ਕੋਈ ਸਬਜ਼ੀ ਕੱਟਣੀ ਆ, ਮਟਰ ਕੱਢਣੇ ਨੇ, ਧੁੱਪੇ ਬਹਿ ਕੇ ਵਧੀਆ ਲੱਗਦਾ ਗਾ। ਧੁੱਪ ਨਾਲ ਨਾ ਸਰੀਰ ਚੱਲਦਾ ਗਾ, ਧੁੱਪ ਤੋਂ ਬਿਨਾਂ ਤਾਂ ਐਂ ਲੱਗਦਾ ਹੱਡ ਪੈਰ ਜੁੜੇ ਪਏ ਨੇ, ਫਰੀਜ਼ ਜਿਹੇ ਹੋਏ ਪਏ ਆ, ਇਕੱਠੇ ਜਿਹੇ ਹੋਏ ਪਏ ਆ। ਅਤੇ ਮੈਂ ਨਾਲ ਨਾਲ ਧੁੱਪ ਸੇਕ ਲਾਂਗੇ, ਨਾਲੇ ਮਟਰ ਕੱਢ ਲਾਂਗੇ, ਦੋਨੇ ਕੰਮ ਹੀ ਹੋ ਜਾਣਗੇ।
ਇੱਧਰ ਆਪਾਂ ਕੱਢਤੇ ਮਟਰ ਬੈਠੇ ਬੈਠੇ, ਨਾਲ ਧੁੱਪ ਸੇਕ ਲਈ, ਨਿੱਘ ਜਿਹਾ ਆ ਗਿਆ, ਬਹੁਤ ਆਰਾਮ ਆ ਰਿਹਾ ਧੁੱਪੇ ਬਹਿ ਕੇ। ਹੁਣ ਮੈਂ ਕਰਦੀ ਕੱਪੜਿਆਂ ਦੀ ਅਲਟਾ ਪਲਟੀ ਥੋੜ੍ਹੀ, ਤਾਂ ਕਿ ਜਲਦੀ ਜਲਦੀ ਸੁੱਕ ਜਾਣ, ਅਤੇ ਫਿਰ ਮੈਂ ਕਰੂੰਗੀ ਆਪਦਾ ਲੰਚ। ਟਾਈਮ ਹੋ ਰਿਹਾ 1:30 ਵਜੇ ਦਾ, 1:30 ਹੋ ਗਏ। ਕੱਪੜੇ ਦਾ ਅਲਟਾ ਪਲਟੀ ਕਰਦਾ, ਫੇਰ ਹੀ ਸੁੱਕਣਗੇ। ਟੋਪੀ ਵੀ ਲਾ ਦਾ, ਸਿਰ ਨੂੰ ਵੀ ਮਾੜੀ ਧੁੱਪ ਲੱਗ ਜੇ, ਨਿੱਘ ਆ ਜੇ, ਨਿੱਘ ਆ ਪੂਰਾ ਅੱਜ। ਟਾਈਮ ਹੋ ਰਿਹਾ 5:15 ਦਾ। ਵਾਕ ਵੀ ਮੈਂ ਕਰ ਲਈ ਅਤੇ ਕੱਪੜੇ ਵੀ ਅੰਦਰ ਰੱਖ ਤੇ, ਕੱਪੜੇ ਆਲਮੋਸਟ ਸੁੱਕ ਗਏ, ਦੋ ਚਾਰ ਗਿੱਲੇ ਸੀ ਅੰਦਰ ਪਾ ਤੇ। ਅਤੇ ਅੱਜ ਨਾ ਮੈਂ ਰਾਜਮਾਂਹ ਖਾ ਲਏ, ਰਾਜਮਾਂਹ ਨਾਲ ਬਣਿਆ ਪਿਆ ਐਸਿਡ। ਸੱਚੀ ਗੱਲ ਹੈ, ਰਾਜਮਾਂਹ ਨਾਲ ਐਸਿਡ ਬਣਦਾ। ਰਾਜਮਾਂਹ ਬਣੇ ਤਾਂ ਬਹੁਤ ਟੇਸਟੀ, ਪਰ ਖਾ ਕੇ ਬਾਅਦ ਵਿੱਚ ਐਸਿਡ ਬਣ ਜਾਂਦਾ, ਪਤਾ ਨਹੀਂ ਕੀ ਗੱਲ, ਕਿਉਂ ਐਸਿਡ ਬਣ ਜਾਂਦਾ। ਚਨੇ ਖਾ ਲਓ, ਰਾਜਮਾਂਹ ਖਾ ਲਓ, ਖਾਣ 'ਚ ਬਹੁਤ ਸਵਾਦ ਲੱਗਦੇ ਨੇ, ਪਰ ਉਸ ਤੋਂ ਬਾਅਦ ਐਸਿਡ ਜ਼ਰੂਰ ਬਣਨਾ ਹੀ ਬਣਨਾ। ਤਾਂ ਹੀ ਦਵਿੰਦਰ ਅਵੋਇਡ ਕਰਦੇ ਰਹੋ, ਖਾਣਾ ਪਸੰਦ ਨਹੀਂ ਕਰਦੇ, ਫਿਰ ਕਹਿਣਗੇ ਖਾ ਕੇ ਤੇਜ਼ਾਬ ਬਣੂਗਾ। ਟਾਈਮ ਹੋ ਰਿਹਾ ਹੁਣ 8 ਵਜੇ ਦਾ, ਡਿਨਰ ਸਾਡਾ ਹੋ ਗਿਆ, ਕੰਮ ਸਾਰੇ ਫਿਨਿਸ਼ ਆ, ਕਿਚਨ ਦਾ ਕੰਮ ਯਾਨੀ ਕਿ ਆਲਮੋਸਟ ਡਨ ਆ ਸਾਰਾ, ਹੈ ਨਾ। ਅਤੇ ਅੱਜ ਨਾ ਧੁੱਪ ਬਹੁਤ ਵਧੀਆ ਨਿਕਲੀ, ਦਿਨ ਬਹੁਤ ਵਧੀਆ ਰਿਹਾ, ਬਹੁਤ ਨਿੱਘਾ ਰਿਹਾ। ਤਾਂ ਧੁੱਪ ਨਿਕਲਣ ਕਰਕੇ ਮੈਥੋਂ ਅੱਜ ਰੈਸਟ ਨਹੀਂ ਹੋਈ, ਮੈਂ ਬਾਹਰ ਬੈਠੀ ਰਹੀ, ਤੁਰੀ ਫਿਰਦੀ ਰਹੀ, ਕੱਪੜੇ ਉਲਟ ਪੁਲਟ ਕਰਦੀ ਰਹੀ ਵੀ ਚਲੋ ਸੁੱਕ ਜਾਣ। ਉਸ ਕਰਕੇ ਮੇਰੀ ਬੈਕ ਆਕੜੀ ਪਈ ਅੱਜ, ਢੂਈ ਮੇਰੀ ਦਰਦ ਕਰ ਰਹੀ ਆ। ਅਤੇ ਮੈਂ ਕਿਹਾ ਹੁਣ ਮੈਂ ਰੈਸਟ ਕਰ ਲਾਂ, ਨਹੀਂ ਤਾਂ ਅਦਰਵਾਈਜ਼ ਅੰਦਰ ਬਹਿੰਦੇ ਸੀਗੇ, ਕਈ ਵਾਰ ਬੈੱਡ 'ਤੇ ਰੈਸਟ ਵੀ ਕਰ ਲਈਦਾ ਸੀ, ਪਰ ਅੱਜ ਰੈਸਟ ਨਹੀਂ ਕਰਿਆ ਕਿਉਂਕਿ ਧੁੱਪ ਕਰਕੇ ਬਾਹਰ ਬੈਠੇ ਸੀਗੇ, ਬਸ ਮਟਰ ਕੱਢ ਲਏ, ਕੱਪੜੇ ਉਲਟਾ ਲਏ ਪਲਟਾ ਲਏ, ਬਸ ਐਂ ਦਿਨ ਨਿਕਲ ਗਿਆ। ਪਰ ਦਿਨ ਅੱਛਾ ਰਿਹਾ, ਧੁੱਪ ਵਾਲਾ ਦਿਨ ਨਾ ਵਧੀਆ ਨਿੱਘਾ ਲੱਗਦਾ। ਪਰ ਠੰਡ ਤਾਂ ਹੈਗੀ ਹੈਗੀ, ਚਲੋ ਧੁੱਪ ਨਾਲ ਐਂ ਹੁੰਦਾ ਵੀ ਥੋੜ੍ਹਾ ਜਿਹਾ ਦਿਨ ਦੇ ਕੁਛ ਘੰਟੇ ਵਧੀਆ ਲੰਘ ਜਾਂਦੇ ਨੇ, ਕੋਈ ਕੰਮ ਬਣ ਜਾਂਦਾ। ਹੁਣ ਕਰਦੇ video the and. Hope so ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਹੋਈ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।